ਉਸ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਇਹ ਘਟਨਾ ਤੋਂ ਬਾਅਦ ਇਹ ਮਾਮਲਾ ਨਾ ਕਾਫੀ ਹੱਦ ਤੱਕ ਦੱਬ ਜਾਂਦਾ ਹੈ। ਲੜਕੀ ਦੇ ਮਾਤਾ-ਪਿਤਾ ਵੀ ਹੰਭ ਜਾਂਦੇ ਆ ਵੀ ਜਿਵੇਂ ਪਹਿਲਾਂ ਚਾਰ ਸੌ ਬੱਚੀਆਂ ਦੇ ਨਾਲ, ਮਾਤਾਵਾਂ ਭੈਣਾਂ ਦੇ ਨਾਲ ਹੋਇਆ, ਵੀ ਸਾਡੀ ਬੇਟੀ ਨਾਲ ਵੀ ਹੋ ਗਿਆ, ਉਹ ਚੁੱਪ ਕਰ ਜਾਂਦੇ ਆ। ਇਹ 'ਚ ਘਟਨਾ ਦੇ ਨਾ ਦੋਸਤੋ ਨਵਾਂ ਮੋੜ ਪਤਾ ਕਦੋਂ ਆਉਂਦਾ? ਜਦੋਂ ਉਸ ਧਰਮ ਸਥਲ ਮੰਜੂਨਾਥ ਮੰਦਿਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਸਫਾਈ ਕਰਮਚਾਰੀ ਹੁੰਦਾ, ਉਹ ਨਾ ਜੀ ਉੱਥੋਂ ਦਾ ਐਸਪੀ ਹੁੰਦਾ ਜਿਹੜਾ, ਉਹਨੂੰ ਉਹ ਇੱਕ ਨਕਾਬਪੋਸ਼ ਬਣ ਕੇ, ਯਾਨੀ ਕਿ ਇੱਕ ਅਗਿਆਤ ਵਿਅਕਤੀ ਬਣ ਕੇ ਚਿੱਠੀ ਲਿਖਦਾ ਕਿ ਉਸ ਸਫਾਈ ਕਰਮਚਾਰੀ ਉਹ ਚਿੱਠੀ ਲਿਖਦਾ ਹੈ ਕਿ ਉਹਦੇ ਵੱਲੋਂ ਨਾ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹਨੇ ਆਪਦੇ ਹੱਥਾਂ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲਾਸ਼ਾਂ, ਜਿਨ੍ਹਾਂ 'ਚ ਔਰਤਾਂ ਤੇ ਲੜਕੀਆਂ ਦੀਆਂ ਲਾਸ਼ਾਂ ਸੀਗੀਆਂ, ਉਹਨਾਂ ਨੂੰ ਆਪਦੇ ਹੱਥੀਂ ਦਫਨ ਕੀਤਾ ਹੈ। ਅਤੇ ਉਹ ਨਕਾਬਪੋਸ਼ ਵਿਅਕਤੀ ਇਹ ਵੀ ਦੱਸਣਾ ਚਾਹੁੰਦਾ ਸੀ ਕਿ ਜਿਨ੍ਹਾਂ ਔਰਤਾਂ ਤੇ ਲੜਕੀਆਂ ਦੀ ਹੱਤਿਆ ਕੀਤੀ ਜਾਂਦੀ ਸੀ, ਉਹਨਾਂ ਨਾਲ ਪਹਿਲਾਂ ਬੜੀ ਬੇਰਹਿਮੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਸੀ ਤੇ ਬਾਅਦ 'ਚ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਸੀ। ਜਦੋਂ ਨਕਾਬਪੋਸ਼ ਵਿਅਕਤੀ ਆਪਦੀ ਇਹ ਬਿਆਨ ਲਿਖ ਕੇ ਐਸਪੀ ਨੂੰ ਦਿੰਦਾ ਹੈ ਤੇ ਦੁਬਾਰਾ ਫੇਰ ਮਾਮਲਾ ਹਾਈਲਾਈਟ ਹੋ ਜਾਂਦਾ ਹੈ। ਤੁਹਾਨੂੰ ਸ਼ਾਇਦ ਪਤਾ ਹੋਣਾ, ਪਿੱਛੇ ਜਿਹੇ ਕਾਫੀ ਰੌਲਾ ਪਿਆ ਸੀ ਧਰਮ ਸਥਲ ਮੰਜੂਨਾਥ ਮੰਦਿਰ, ਉਹੀ ਮਾਮਲਾ ਹੈ ਜੀ ਜਿਹੜੀ ਤੁਹਾਨੂੰ ਮੈਂ ਸੁਣਾ ਰਿਹਾ ਕਹਾਣੀ ਇਹ ਮੈਂ ਸਾਰੀ ਇਹ। ਇਸ ਤੋਂ ਬਾਅਦ ਨਾ ਇਹ ਰਾਜ ਸਰਕਾਰ ਤੇ ਦਬਾਅ ਪੈਂਦਾ, ਕਿਉਂਕਿ ਗੱਲ ਸੋਸ਼ਲ ਮੀਡੀਆ ਤੇ ਕਾਫੀ ਫੈਲ ਜਾਂਦੀ ਹੈ, ਮੀਡੀਆ ਤੇ ਕਾਫੀ ਫੈਲ ਜਾਂਦੀ ਹੈ, ਤਾਂ ਰਾਜ ਸਰਕਾਰ ਦੇ ਵੱਲੋਂ ਇੱਕ ਸਿੱਟ ਦਾ ਗਠਨ ਕੀਤਾ ਜਾਂਦਾ ਹੈ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ। ਇਸ ਸਿੱਟ ਦੇ ਵਿੱਚ ਨਾ ਵੀਹ ਇਮਾਨਦਾਰ, ਚੋਟੀ ਦੇ ਇਮਾਨਦਾਰ ਅਫਸਰ ਹੈ ਜਿਹੜੇ ਪੁਲਿਸ ਅਫਸਰ, ਉਹ ਇਸ ਸਿੱਟ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਨਾ ਨੇਤਰਾਵਤੀ ਨਦੀ ਹੈ ਜੀ ਉੱਥੇ ਪਿੰਡ ਦੇ ਨੇੜੇ ਹੀ, ਧਰਮ ਸਥਲ ਜੋ ਮੰਜੂਨਾਥ ਮੰਦਿਰ ਦੇ ਨੇੜੇ ਨੇਤਰਾਵਤੀ ਨਦੀ ਹੈ, ਉਹਦੇ ਨੇੜੇ ਤੇੜੇ ਦੀਆਂ ਤੇਰਾਂ ਇਹੋ ਜਿਹੀਆਂ ਥਾਵਾਂ ਦੀ ਪਛਾਣ ਕੀਤੀ ਜਾਂਦੀ ਹੈ ਜਿਹਦੇ ਬਾਰੇ ਨਕਾਬਪੋਸ਼ ਨੇ ਆਪਦੀ ਚਿੱਠੀ 'ਚ ਲਿਖਿਆ ਸੀ ਕਿ ਇਸ ਨਕਾਬਪੋਸ਼ ਨੇ ਆਪਦੇ ਹੱਥੀਂ ਇਹਨਾਂ ਥਾਵਾਂ ਤੇ ਉਹਨਾਂ ਔਰਤਾਂ ਤੇ ਲੜਕੀਆਂ ਦੀਆਂ ਲਾਸ਼ਾਂ ਦੱਬੀਆਂ ਹੋਈਆਂ। ਸਿੱਟ ਦੇ ਵੱਲੋਂ ਚਲੋ ਇਹਨਾਂ ਥਾਵਾਂ ਦੀ ਖੁਦਾਈ ਹੈ ਜਿਹੜੀ ਕਰਵਾਈ ਜਾਂਦੀ ਹੈ, ਤਾਂ ਖੁਦਾਈ ਕਰਨ ਵਾਲੇ ਹੈਰਾਨ ਹੋ ਜਾਂਦੇ ਆ, ਸਿੱਟ ਦੇ ਮੈਂਬਰ ਉਹ ਹੈਰਾਨ ਹੋ ਜਾਂਦੇ ਆ, ਕਿਉਂਕਿ ਇਹਨਾਂ ਥਾਵਾਂ ਤੋਂ ਪੱਚੀ ਦੇ ਕਰੀਬ ਨਰ ਕੰਕਾਲ ਹੈ ਜਿਹੜੇ ਉਹ ਇਹਨਾਂ ਥਾਵਾਂ ਤੋਂ ਬਰਾਮਦ ਹੁੰਦੇ ਨੇ। ਇਹਨੂੰ ਦੇਖ ਕੇ ਸਿੱਟ ਵੀ ਹੈਰਾਨ ਹੋ ਜਾਂਦੀ ਹੈ, ਜਿਹੜੇ ਖੁਦਾਈ ਕਰਨ ਵਾਲੇ ਮਜ਼ਦੂਰ ਹੈ ਉਹ ਵੀ ਕਾਫੀ ਹੈਰਾਨ ਹੋ ਜਾਂਦੇ ਆ ਇਸ ਮਾਮਲੇ ਨੂੰ ਦੇਖ ਕੇ। ਸਿੱਟ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਪੜਤਾਲ ਕੀਤੀ ਜਾਂਦੀ ਹੈ। ਘਟਨਾ ਤੋਂ ਬਾਅਦ ਜੋ ਮ੍ਰਿਤਕ ਲੜਕੀ ਦੀ ਜਾਂਚ ਤੋਂ ਜਿਹਤੋਂ ਕੰਮ ਸ਼ੁਰੂ ਹੋਇਆ ਸੀ, ਉਸ ਦੀ ਲੜਕੀ ਦੀ ਮਾਤਾ ਨੂੰ ਵੀ ਆਸ ਬੱਝ ਗਈ ਵੀ ਸ਼ਾਇਦ ਉਹਨਾਂ ਦੀ ਬੇਟੀ ਨੂੰ ਵੀ ਹੁਣ ਇਨਸਾਫ ਮਿਲ ਜੇ। ਪਰ ਇਸ ਮਾਮਲੇ ਵਿੱਚ ਜੇਕਰ ਕਰਨਾਟਕਾ ਪੁਲਿਸ ਇਮਾਨਦਾਰੀ ਦੇ ਨਾਲ ਕੰਮ ਕਰਦੀ ਨਾ ਜੀ, ਤਾਂ ਕਈ ਬੇਕਸੂਰ ਬੱਚੀਆਂ, ਧੀਆਂ ਧਿਆਣੀਆਂ, ਸਾਡੀਆਂ ਮਾਤਾਵਾਂ ਭੈਣਾਂ ਨੇ ਜਿਹੜੀਆਂ, ਉਹਨਾਂ ਨੂੰ ਬਚਾਇਆ ਜਾ ਸਕਦਾ ਸੀ। ਪਰ ਕਰਨਾਟਕਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ ਚਾਰ ਸੌ ਦੇ ਕਰੀਬ ਇੱਕ ਇਲਾਕੇ ਦੇ ਵਿੱਚ ਲੜਕੀਆਂ ਔਰਤਾਂ ਗਾਇਬ ਹੋ ਜਾਣ, ਪੁਲਿਸ ਸੀਰੀਅਸ ਨਾ ਲਵੇ, ਤਾਂ that means ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਸਾਫ਼ ਜਿਹੀ ਗੱਲ ਹੈ ਜੀ।